ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਦਾ YouTube page. ਮੈਂ ਲਕਸ਼ੇ ਆਨੰਦ, ਨਾਲ ਮੇਰੇ ਸਹਿਯੋਗੀ ਪੁਸ਼ਪਾ ਮੌਰਿਆ। ਗੱਲ ਕਰਾਂਗੇ ਅੱਜ ਪਨਬਸ ਦੇ ਅਤੇ P R T C ਦੇ ਮੁਲਾਜ਼ਮ ਜਿਹੜੇ ਹੜਤਾਲ ਤੇ ਸੀ, ਉਹਨਾਂ ਨੇ ਹੜਤਾਲ ਖਤਮ ਕਰ ਦਿੱਤੀ ਹੈ। ਸਾਡੇ ਨਾਲ ਸਾਡੇ ਪੱਤਰਕਾਰ ਸਾਥੀ ਜਿਹੜੇ ਨੇ ਉਹ ਵੀ ਜੁੜੇ ਹੋਣਗੇ ਤੇ ਨਾਲ ਹੀ ਜਿਹੜੇ ਟਰਾਂਸਪੋਰਟ ਮੰਤਰੀ ਨੇ ਉਹਨਾਂ ਦਾ ਵੀ ਕਹਿਣਾ ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਪੁਸ਼ਪਾ ਤੋਂ ਸਵਾਲ ਲੈ ਲੈਂਦੇ ਹਾਂ ਕਿ ਆਖਿਰ ਇਹ ਕਿਵੇਂ ਸਹਿਮਤੀ ਬਣੀ? ਇੰਨੇ ਦਿਨਾਂ ਤੋਂ ਰੇੜਕਾ ਚੱਲ ਰਿਹਾ ਸੀ, ਲਗਾਤਾਰ ਕੋਈ ਵੀ ਹੱਲ ਨਿਕਲਣ ਨਹੀਂ ਸਾਹਮਣੇ ਨਹੀਂ ਆ ਰਿਹਾ ਸੀ।
ਤਾਂ ਲਕਸ਼, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤਿੰਨ ਦਿਨਾਂ ਤੋਂ ਲਗਾਤਾਰ ਹੜਤਾਲ ਦਾ ਐਲਾਨ ਕੀਤਾ ਗਿਆ ਸੀਗਾ। ਪਨਬਸ ਦੇ ਅਧਿਕਾਰੀ, ਪੀਆਰਟੀਸੀ ਦੇ ਅਧਿਕਾਰੀ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਸੀਗੇ ਕਿ ਤਿੰਨ ਦਿਨ ਤੱਕ ਅਸੀਂ ਹੜਤਾਲ ਰੱਖਾਂਗੇ।
ਜੀ
ਜਿਹੜੇ ਕੱਚੇ ਮੁਲਾਜ਼ਮ ਸੀਗੇ ਉਹ ਇਹ ਕਹਿ ਰਹੇ ਸੀਗੇ ਕਿ ਜਦੋਂ ਤੱਕ ਸਾਨੂੰ ਪੱਕਾ ਨਹੀਂ ਕੀਤਾ ਜਾਂਦਾ ਸਾਡੀ ਹੜਤਾਲ ਲਗਾਤਾਰ ਜਾਰੀ ਰਹੇਗੀ।
ਜੀ
ਪਰ ਹਰਪਾਲ ਚੀਮਾ ਦਾ ਹੁਣ ਬਿਆਨ ਸਾਹਮਣੇ ਆਇਆ, ਮੀਟਿੰਗ ਹੋਈ ਹੈ ਉਹਨਾਂ ਦੇ ਨਾਲ ਤੇ ਲਾਲਜੀਤ ਸਿੰਘ ਭੁੱਲਰ ਵੀ ਉਹਨਾਂ ਦੇ ਨਾਲ ਸੀਗੇ, ਦੋਨਾਂ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ ਹੈ।
ਜੀ ਟਰਾਂਸਪੋਰਟ ਜੀ
ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਮੰਗਾਂ ਨੇ, ਅੱਧੀਆਂ ਮੰਗਾਂ ਅਸੀਂ ਮੰਨਣ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਲਹਾਲ ਇਹ ਮੰਗ ਮੰਨ ਲਈ ਗਈ ਹੈ ਕਿ ਜਿਹੜੇ ਕੱਚੇ ਮੁਲਾਜ਼ਮ ਸੀਗੇ ਉਹਨਾਂ ਨੂੰ ਹੁਣ ਪੱਕਾ ਕਰ ਦਿੱਤਾ ਜਾਵੇਗਾ ਤੇ ਨਾਲ ਹੋਰ ਵੀ ਜਿਹੜੀਆਂ ਛੋਟੀਆਂ-ਮੋਟੀਆਂ ਮੰਗਾਂ ਨੇ ਉਹ ਅੱਜ ਜਿਹੜੀਆਂ ਨੇ ਉਹ ਇੱਕ ਤਰੀਕੇ ਦੇ ਨਾਲ ਕਲੀਅਰ ਹੋ ਗਈਆਂ ਨੇ।
ਜੀ ਜੀ
ਤੇ ਉਹਨਾਂ ਨੇ ਕਿਹਾ ਹੈ ਕਿ ਪੰਦਰਾਂ ਦਿਨ ਦੇ ਅੰਦਰ ਅਸੀਂ ਦੁਬਾਰਾ ਤੋਂ ਮੀਟਿੰਗ ਕਰਾਂਗੇ, ਜਿਹੜੇ ਵੀ ਪੀਆਰਟੀਸੀ ਤੇ ਪਨਬਸ ਦੇ ਮੁਲਾਜ਼ਮ ਨੇ ਉਹਨਾਂ ਦੇ ਨਾਲ ਦੁਬਾਰਾ ਤੋਂ ਮੀਟਿੰਗ ਹੋਵੇਗੀ।
ਜੀ
ਜਿਹੜੀ ਅੱਜ ਦੀ ਮੀਟਿੰਗ ਰਹੀ ਹੈ ਉਹ ਕਾਫੀ ਜ਼ਿਆਦਾ ਪੋਜ਼ਿਟਿਵ ਮਾਹੌਲ ਦੇ ਵਿੱਚ ਹੋਈ ਹੈ। ਇਸੇ ਕਰਕੇ ਜਿਹੜੀ ਹੜਤਾਲ ਹੈ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਉਹ ਆਪਣੀ ਹੜਤਾਲ ਕੈਂਸਲ ਕਰ ਰਹੇ ਨੇ ਤੇ ਅੱਗੇ ਆਪਣੇ ਕੰਮ ਦੇ ਵਿੱਚ ਦੁਬਾਰਾ ਉਹ ਸ਼ਮੂਲੀਅਤ ਕਰ ਰਹੇ ਨੇ।
ਜੀ
ਤਾਂ ਇਸ ਕਰਕੇ ਹਰਪਾਲ ਚੀਮਾ ਦਾ ਹੁਣ ਬਿਆਨ ਸਾਹਮਣੇ ਆਇਆ। ਨਾਲ ਇਹ ਗੱਲ ਇਹਦੇ ਵਿੱਚ ਇੱਥੇ ਖੜ ਰਹੀ ਹੈ ਕਿ ਪੰਦਰਾਂ ਦਿਨ ਦਾ ਕਹਿ ਤਾਂ ਦਿੱਤਾ ਪਰ ਕੋਈ ਡੇਟ ਹਾਲੇ ਤੱਕ ਡਿਸਾਈਡ ਨਹੀਂ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਅਠਾਈ ਜੁਲਾਈ ਜਿਹੜੀ ਹੈ ਉਹ ਡੇਟ ਫਾਈਨਲ ਕਰ ਸਕਦੇ ਨੇ।
ਜੀ ਜੀ ਜੀ
ਪਰ ਲਾਲਜੀਤ ਸਿੰਘ ਭੁੱਲਰ, ਹਰਪਾਲ ਚੀਮਾ ਤੋਂ ਜਦੋਂ ਇਹ ਸਵਾਲ ਪੁੱਛਿਆ ਗਿਆ ਕਿ ਅਗਲੀ ਮੀਟਿੰਗ ਤੁਸੀਂ ਕਦੋਂ ਰੱਖੋਗੇ, ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਮੈਂ ਡਿਸਾਈਡ ਨਹੀਂ ਕਰਾਂਗਾ, ਲਾਲਜੀਤ ਸਿੰਘ ਭੁੱਲਰ ਜੀ ਹੀ ਡਿਸਾਈਡ ਕਰਨਗੇ। ਜਦੋਂ ਉਹ ਹਾਂ ਜਦੋਂ ਉਹ ਇਹ ਚੀਜ਼ ਡਿਸਾਈਡ ਕਰ ਦੇਣਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਦੇਖ ਲਾਂਗੇ ਕਿ ਮੰਗਾਂ ਕਿਹੜੀਆਂ ਪੈਂਡਿੰਗ ਰਹਿ ਗਈਆਂ ਨੇ ਤੇ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਜਿਹੜੀ ਮੰਗਾਂ ਨੇ ਉਹ ਮੰਨ ਲਈਆਂ ਜਾਣ।
ਟਰਾਂਸਪੋਰਟ ਮੰਤਰੀ ਨੇ। ਠੀਕ ਹੈ, ਠੀਕ ਹੈ।
ਤੇ ਹਰਪਾਲ ਚੀਮਾ ਕੀ ਕੁਝ ਕਹਿ ਰਹੇ ਨੇ ਉਹ ਵੀ ਇੱਕ ਵਾਰ ਸੁਣਾ ਦਿੰਦੇ ਹਾਂ ਕਿ ਕੀ ਕੁਝ ਉਹ ਕਹਿ ਰਹੇ ਨੇ, ਇੱਕ ਵਾਰ ਤੁਸੀਂ ਸੁਣ ਲਓ ਜ਼ਰਾ।
ਸਾਰੀਆਂ ਟਰਾਂਸਪੋਰਟ ਡਿਪਾਰਟਮੈਂਟ ਦੀਆਂ ਜਿੰਨੀਆਂ ਵੀ ਜਿਹੜੀਆਂ ਯੂਨੀਅਨ ਸੀਗੀਆਂ, ਉਹਨਾਂ ਸਾਰੀਆਂ ਯੂਨੀਅਨ ਦੇ ਨੁਮਾਇੰਦੇ ਅੱਜ ਦੀ ਮੀਟਿੰਗ 'ਚ ਹਾਜ਼ਰ ਹੋਏ ਸੀ ਔਰ ਮੇਰੇ ਨਾਲ ਮੇਰੇ ਕੈਬਨਿਟ ਦੇ ਕੁਲੀਗ ਭੁੱਲਰ ਸਾਹਿਬ ਹਾਜ਼ਰ ਹੋਏ ਸੀਗੇ, ਮੇਰੇ ਲਾਲਜੀਤ ਭੁੱਲਰ ਜੀ। ਤੇ ਬਿਲਕੁਲ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਚਰਚਾ ਹੋਈ। ਕਈ ਕਮੇਟੀਆਂ ਬਣੀਆਂ ਹੋਈਆਂ ਨੇਗੀਆਂ, ਉਹਨਾਂ ਕਮੇਟੀਆਂ ਦੀ ਅੱਗੇ ਪ੍ਰੋਗਰੈਸ ਕੀ ਆ, ਕਿਉਂਕਿ ਕਈ ਵਾਰ ਪ੍ਰੋਗਰੈਸ ਖੜ ਜਾਂਦੀ ਹੈਗੀ। ਮੈਂ ਜਿਹੜੇ ਆਰਡਰ ਜਾਰੀ ਕੀਤੇ ਨੇ ਕਿ ਅਗਲੇ ਪੰਦਰਾਂ ਤੋਂ ਲੈ ਕੇ ਵੀਹ ਦਿਨਾਂ ਦੇ ਅੰਦਰ ਅੰਦਰ ਜਿਹੜੀਆਂ ਉਹ ਸਾਰੀਆਂ ਮੰਗਾਂ ਤੇ ਵਿਚਾਰ ਕਰਕੇ ਇੱਕ ਕੰਕਰੀਟ ਰਿਪੋਰਟ ਜਿਹੜੀ ਆ, ਇੱਕ ਰਿਪੋਰਟ ਜਿਹੜੀ ਆ ਸਬਮਿਟ ਕੀਤੀ ਜਾਵੇ ਤਾਂ ਕਿ ਕਮੇਟੀ ਜਿਹੜਾ ਉਹ ਤੇ ਫੈਸਲਾ ਲੈ ਸਕੇ। ਔਰ ਮੈਂ ਅਗਲੀ ਮੀਟਿੰਗ ਵੀ ਜਿਹੜੀ ਆ ਉਹ ਵੀ ਜਿੰਨੇ ਨੁਮਾਇੰਦੇ ਆਏ ਸੀ ਉਹਨਾਂ ਨੂੰ ਆਪਣੀ ਦਿੱਤੀ ਆ ਕਿ ਤੁਸੀਂ ਇਸ ਤੋਂ ਬਿਨਾਂ ਵੀ ਮੇਰੇ ਨਾਲ ਆ ਕੇ ਮੀਟਿੰਗ ਕਰੋ ਤਾਂ ਕਿ ਆਪਾਂ ਮਸਲੇ ਦਾ ਹੱਲ ਕਰੀਏ। ਸੋ ਉਹਨਾਂ ਸਾਰਿਆਂ ਨੇ ਭਰੋਸਾ ਦਿਵਾਇਆ ਕਿ ਅਸੀਂ ਜਿਹੜਾ ਆਪਣੀ ਹੜਤਾਲ ਵਾਪਸ ਲਵਾਂਗੇ।
ਕਦੋਂ ਮੀਟਿੰਗ ਹੈ ਜੀ? ਅਗਲੀ ਮੀਟਿੰਗ ਕਦੋਂ ਹੈ?
ਅਗਲੀ ਮੀਟਿੰਗ ਭੁੱਲਰ ਸਾਹਿਬ ਨੇ ਡਿਸਾਈਡ ਕਰਨੀ ਆ, ਡੇਟ ਰੱਖ ਰਹੇ ਨੇਗੇ, ਤਾਂ ਅਗਲੀ ਮੀਟਿੰਗ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਹਨਾਂ ਦੀ ਆਪਣੀਆਂ ਮੀਟਿੰਗਾਂ ਹੋਣਗੀਆਂ, ਇੰਟਰਨਲ ਡਿਪਾਰਟਮੈਂਟ ਦੀਆਂ ਮੀਟਿੰਗਾਂ ਹੋਣਗੀਆਂ ਔਰ ਯੂਨੀਅਨ ਦੇ ਨੁਮਾਇੰਦਿਆਂ ਨਾਲ ਮੀਟਿੰਗਾਂ ਹੋਣਗੀਆਂ, ਔਰ ਉਸ ਤੋਂ ਬਾਅਦ ਜਿਹੜਾ ਪ੍ਰਪੋਜ਼ਲ ਲੈ ਕੇ ਆਉਣਗੇ, ਫਿਰ ਸਾਡੀ ਜਿਹੜੀ ਸਬ ਕਮੇਟੀ ਉਹਦੇ ਨਾਲ ਮੀਟਿੰਗ ਹੋਊਗੀ, ਉਸ ਤੋਂ ਬਾਅਦ ਅਸੀਂ ਮਸਲੇ ਦਾ ਹੱਲ ਕਰਦੇ ਹਾਂ।
ਕੱਲ ਕੱਲ ਦੇ ਪ੍ਰੋਟੈਸਟ ਤੇ ਹੜਤਾਲ ਬਾਰੇ ਕੀ ਆਪ?
ਬਿਲਕੁਲ, ਉਹ ਕੱਲ ਨੂੰ ਅੱਜ ਹੀ ਕੰਮ ਤੇ ਪਰਤ ਆਉਣਗੇ। ਹੁਣ ਹੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਕੰਮ ਤੇ ਪਰਤ ਆਵਾਂਗੇ, ਵਾਪਸ ਆ ਜਾਵਾਂਗੇ।
ਚੀਮਾ ਜੀ, ਵਾਰ-ਵਾਰ ਮੀਟਿੰਗਾਂ ਦਾ ਦੌਰ ਕਿਉਂ ਚੱਲ ਰਿਹਾ ਹੈ?
ਦੇਖੋ, ਪੂਰਾ ਦੇਸ਼ ਜਾਣਦਾਗਾ ਕਿ ਲਾਰੈਂਸ ਬਿਸ਼ਨੋਈ ਜਿਹੜਾ ਉਹ ਕਿਹੜੇ ਸਟੇਟ ਦੀ ਕਿਹੜੀ ਜੇਲ੍ਹ 'ਚ ਰਹਿ ਰਿਹਾ ਹੈਗਾ ਔਰ ਕਿੱਥੋਂ ਰੈਕਟ ਚਲਾ ਰਿਹਾ। ਉਹ ਭਾਰਤੀ ਜਨਤਾ ਪਾਰਟੀ ਦਾ ਸਟੇਟ ਹੈਗਾ। ਸੋ ਮੈਂ ਸਮਝਦਾ ਪੰਜਾਬ ਇਕਾਈ ਨੂੰ, ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਨੂੰ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ, ਦੇਸ਼ ਦੇ ਹੋਮ ਮਿਨਿਸਟਰ ਦੇ ਸਾਹਮਣੇ, ਦੋਨੋਂ ਹੀ ਉਸ ਸਟੇਟ ਤੋਂ ਆਉਂਦੇ ਨੇ, ਉੱਥੇ ਜਾ ਕੇ ਪ੍ਰੋਟੈਸਟ ਕਰਨਾ ਚਾਹੀਦਾ। ਦੇਖੋ, ਪੂਰਾ ਪੰਜਾਬ ਜਾਣਦਾਗਾ ਕਿ ਜਦੋਂ ਪੰਜਾਬ ਪੁਲਿਸ ਕੋਈ ਐਕਸ਼ਨ ਕਰਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਤੁਰੰਤ ਜਿਹੜਾ ਬਚਾਓ ਕਾਰਜਾਂ ਚ ਆਉਂਦੀ ਆ, ਤੇ ਜਿਨ੍ਹਾਂ ਵਿਅਕਤੀਆਂ ਨੇ ਉਹ ਜਿਨ੍ਹਾਂ ਵਿਅਕਤੀਆਂ ਨੇ ਉਸ ਵਪਾਰੀ ਦੀ ਹੱਤਿਆ ਕੀਤੀ ਆ, ਉਹ ਮੁੱਠਭੇੜ 'ਚ ਮਾਰੇ ਗਏ ਨੇਗੇ, ਕਾਨੂੰਨ ਦੇ ਮੁਤਾਬਕ ਕਾਰਵਾਈ ਹੋਈ ਆ। ਹੁਣ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਆਪਣੇ ਵਿਅਕਤੀਆਂ ਨੂੰ, ਆਪਣੇ ਪਾਲੇ ਹੋਏ ਗੁੰਡਿਆਂ ਨੂੰ, ਆਪਣੇ ਪਾਲੇ ਹੋਏ ਐਂਟੀ ਸੋਸ਼ਲ ਐਂਟੀਮੈਂਟ ਐਲੀਮੈਂਟਸ ਨੂੰ ਬਚਾਉਣ ਦਾ ਯਤਨ ਕਰ ਰਹੀ ਹੈ।
ਤਾਂ ਲਕਸ਼, ਜਿਵੇਂ ਸੁਣਿਆ ਇਹਨਾਂ ਨੇ ਕਿ ਹਰਪਾਲ ਚੀਮਾ ਨੇ ਜੋ ਵੀ ਜਿਹੜੀਆਂ ਵੀ ਗੱਲਾਂ ਅਸੀਂ ਦੱਸੀਆਂ ਨੇ, ਤਾਂ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਬਾਕੀ ਤੁਹਾਡਾ ਕੋਈ ਹੋਰ ਸਵਾਲ ਜੇਕਰ ਹੈ ਤਾਂ?
ਤਾਂ ਮੇਰਾ ਸਵਾਲ ਅੱਗੇ ਇਹ ਹੈ ਕਿ ਇਹ ਮੀਟਿੰਗਾਂ ਜਿਹੜੀਆਂ ਨੇ ਪਹਿਲਾਂ ਵੀ ਬਹੁਤ ਵਾਰ ਹੋ ਚੁੱਕੀਆਂ ਨੇ, ਪਹਿਲਾਂ ਵੀ ਕਈ ਵਾਰ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਤੁਹਾਨੂੰ ਪੱਕਾ ਕੀਤਾ ਜਾਵੇਗਾ, ਕਿ ਆਖਰਕਾਰ ਰੇੜਕਾ ਫਸ ਕਿੱਥੇ ਰਿਹਾ ਹੈ, ਕਿੱਥੇ ਗੱਲ ਨਹੀਂ ਮੰਨੀ ਜਾ ਰਹੀ? ਜਿਹੜੇ ਕੱਚੇ ਕਾਮੇ ਨੇ, ਚਾਹੇ ਉਹ ਪੀਆਰਟੀਸੀ ਮੁਲਾਜ਼ਮ ਹੋਣ, ਚਾਹੇ ਉਹ ਅਧਿਆਪਕ ਹੋਣ, ਤਾਂ ਆਖਰਕਾਰ ਸਰਕਾਰ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਵੰਡ ਚੁੱਕੀ ਹੈ, ਪਰ ਹਾਲੇ ਵੀ ਇਹ ਜਿਹੜੇ ਕੱਚੇ ਕਾਮੇ ਨੇ, ਨੌਕਰੀਆਂ ਅੱਗੇ ਦੇਣ ਨਾਲੋਂ ਵਧੀਆ ਜਿਹੜੇ ਕੱਚੇ ਕਾਮੇ ਨੇ, ਕੀ ਪਹਿਲਾਂ ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਸਕਦਾ?
ਹੂੰ
ਤੇ ਉਸ ਤੋਂ ਬਾਅਦ ਹੀ ਜਿਹੜੀ ਨੌਕਰੀਆਂ ਵੰਡੀਆਂ ਜਾਣ, ਪਹਿਲਾਂ ਜਿਹੜੇ ਕੱਚੇ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜੀ ਸਰਕਾਰ ਹੈ ਉਹ ਨਵੀਆਂ ਨੌਕਰੀਆਂ ਵੰਡੇ। ਕੀ ਕਹਿਣਾ ਇਸ ਬਾਰੇ?
ਹਾਂ, ਇਸ ਬਾਰੇ ਇਹ ਕਹਿ ਸਕਦੇ ਹਾਂ ਕਿ ਜਿਹੜੇ ਪਹਿਲਾਂ ਕਈ ਵਾਰ ਇਦਾਂ ਹੁੰਦਾ ਕਿ ਸਰਕਾਰੀ ਵੀ ਜਿਹੜੀਆਂ ਨਿਕਲਦੀਆਂ ਨੇ ਨੌਕਰੀਆਂ, ਵੈਕੈਂਸੀਜ਼ ਨਿਕਲਦੀਆਂ ਨੇ, ਉਹਦੇ ਵਿੱਚ ਇਹ ਚੀਜ਼ ਲਿਖ ਦਿੱਤੀ ਜਾਂਦੀ ਕਿ ਕੰਟਰੈਕਟ ਬੇਸਿਸ ਦੇ ਵਿੱਚ ਪਹਿਲਾਂ ਰੱਖਾਂਗੇ। ਜੇਕਰ ਕੰਟਰੈਕਟ ਕੰਪਲੀਟ ਹੋ ਜਾਂਦਾ, ਉਸ ਤੋਂ ਬਾਅਦ ਉਹ ਡਿਸਾਈਡ ਕਰਦੇ ਨੇ ਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕਰਨਾ ਹੈ ਜਾਂ ਨਹੀਂ। ਤਾਂ ਸ਼ਾਇਦ ਕੀ ਪਤਾ ਕੰਟਰੈਕਟ ਬੇਸਿਸ ਵਾਲੇ ਵੀ ਲੋਕ ਇਸ ਦੇ ਵਿੱਚ ਸ਼ਾਮਿਲ ਹੋਣ, ਆਪਣਾ ਧਰਨਾ ਦੇ ਰਹੇ ਹੋਣ, ਕੁਝ ਵੀ ਕਿਹਾ ਨਹੀਂ ਜਾ ਸਕਦਾ। ਹਾਲਾਂਕਿ ਇਹ ਗੱਲ ਹੁਣ ਕਲੀਅਰ ਹੈ ਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕਰ ਦਿੱਤਾ ਜਾਵੇਗਾ, ਤੇ ਅੱਗੇ ਹੁਣ ਦੇਖਣਾ ਹੋਵੇਗਾ ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਲੈ ਕੇ, ਕੋਈ ਵੱਡੀ ਮੰਗ ਹੈ ਉਹਨਾਂ ਦੀ, ਕੀ ਪਤਾ ਉਹ ਵੀ ਅਗਲੀ ਮੀਟਿੰਗ ਦੇ ਵਿੱਚ ਫਾਈਨਲ ਹੋਵੇ।
ਜੀ, ਹੋ ਸਕਦਾ ਹੈ। ਤਾਂ ਹੁਣ ਦੇ ਲਈ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਨਾਲ ਮੇਰੇ ਸਾਥੀ ਪੁਸ਼ਪਾ ਮੌਰਿਆ ਨੂੰ ਦਿਓ ਇਜਾਜ਼ਤ। ਦੇਖਦੇ ਰਹੋ News State Punjab Haryana Himachal ਦਾ YouTube page. ਧੰਨਵਾਦ।
ਧੰਨਵਾਦ।